ਅੱਜ Dasuya ਸ਼ਹਿਰ ਦੇ ਵਿੱਚ ਵਿਜੇ ਮਾਲ ਦੇ ਵਿੱਚ ਸ਼ਹਿਰ ਦੇ ਵੱਖ-ਵੱਖ ਵਰਗਾਂ ਦੇ ਵਪਾਰ ਮੰਡਲ ਦੇ ਪ੍ਰਧਾਨ ਅਤੇ ਪਤਵੰਤੇ ਸੱਜਣਾ ਨੇ ਇੱਕ ਮੀਟਿੰਗ ਕੀਤੀ, ਜਿਸ ਵਿੱਚ ਕਿਸਾਨ ਯੂਨੀਅਨ ਦੁਆਬਾ ਕਿਸਾਨ ਕਮੇਟੀ ਵੱਲੋਂ ਦਾਸ ਰਣਜੀਤ ਸਿੰਘ ਬਾਜਵਾ ਤੇ ਮੇਰੇ ਨਾਲ ਸਹਿਯੋਗੀ ਸੱਜਣਾ ਨੇ ਪਰਸੋਂ ਰੋਜ਼ 16 ਤਰੀਕ ਨੂੰ ਜੋ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਸੰਯੁਕਤ ਕਿਸਾਨ ਮੋਰਚਾ, ਵੱਖ-ਵੱਖ ਟ੍ਰੇਡ ਯੂਨੀਅਨ, ਟਰੱਕ ਯੂਨੀਅਨ ਔਰ ਟੀਚਰਾਂ ਦਾ ਜੋ ਵੀ ਜਿੰਨੇ ਵੀ ਟ੍ਰੇਡ ਯੂਨੀਅਨਾਂ ਨੇ, ਸਾਰਿਆਂ ਵੱਲੋਂ ਰਲਵਾਂ ਸੱਦਾ ਹੈ ਭਾਰਤ ਬੰਦ ਦਾ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ। ਮੋਦੀ ਸਰਕਾਰ ਜੋ ਪਿਛਲੇ ਸਮੇਂ ਦੌਰਾਨ ਕਾਰਪੋਰੇਟ ਹੱਥਾਂ ਦੇ ਵਿੱਚ ਖੇਡ ਕੇ ਦੇਸ਼ ਨੂੰ ਤਬਾਹੀ ਦੇ ਕੰਢੇ ਤੇ ਲੈ ਗਈ ਹੈ, ਉਹਦੇ ਮੱਦੇਨਜ਼ਰ ਕਿਸਾਨੀ ਮੰਗਾਂ, ਟ੍ਰੇਡ ਯੂਨੀਅਨਾਂ ਦੀਆਂ ਮੰਗਾਂ, ਵਪਾਰ ਮੰਡਲ ਦੀਆਂ ਮੰਗਾਂ ਨੂੰ ਮੁੱਖ ਰੱਖਦਿਆਂ ਹੋਇਆਂ ਰੋਸ ਵਜੋਂ 16 ਤਰੀਕ ਨੂੰ, 16 ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ। ਉਹਨੂੰ ਸਫਲ ਬਣਾਉਣ ਵਾਸਤੇ Dasuya ਦੇ ਵਿੱਚ ਮੀਟਿੰਗ ਕੀਤੀ ਗਈ ਹੈ। ਸਾਰੇ ਵੀਰਾਂ ਨੇ ਸਹਿਯੋਗ ਕੀਤਾ। ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ, ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਸਹਿਯੋਗ ਕੀਤਾ ਕਿ ਪੂਰਨ ਤੌਰ ਤੇ ਅਸੀਂ ਤੁਹਾਡੇ ਨਾਲ ਆ। ਇਹਦੇ ਵਿੱਚ ਅਸੀਂ ਜੋ ਰੋਡ ਜਾਮ ਦਾ ਪ੍ਰੋਗਰਾਮ ਉਹ ਟਾਂਡਾ ਸ਼ਹਿਰ ਵਿੱਚ ਵਿਖੇ ਰੱਖਿਆ ਗਿਆ, ਬਿਜਲੀ ਘਰ ਚੌਂਕ ਵਿਖੇ ਉੱਥੇ ਧਰਨਾ ਲੱਗੇਗਾ ਔਰ Dasuya ਸ਼ਹਿਰ ਜਿਹੜਾ ਪੂਰਨ ਤੌਰ ਤੇ ਬੰਦ ਰੱਖਿਆ ਜਾਵੇਗਾ।
ਅੱਜ ਇੱਕ ਵਪਾਰ ਮੰਡਲ ਦੀ ਮੀਟਿੰਗ ਵਿਜੇ ਮਾਲ ਦੇ ਵਿੱਚ ਕੀਤੀ ਗਈ, ਜਿਹਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਦੇ ਸਾਰੇ ਵੀਰ ਪਹੁੰਚੇ ਸਨ, ਸਾਰੇ ਅਧਿਕਾਰੀ ਪਹੁੰਚੇ ਹੋਏ ਸਨ। ਜਿਹੜਾ 16 ਤਰੀਕ ਨੂੰ ਭਾਰਤ ਬੰਦ ਦਾ ਸੱਦਾ ਹੈ, ਉਹਦੇ ਵਿੱਚ ਇਹਨਾਂ ਨੇ ਵਪਾਰੀਆਂ ਕੋਲੋਂ ਸਹਿਯੋਗ ਮੰਗਿਆ ਹੈ। ਦਸੂਹੇ ਦਾ ਵਪਾਰ ਵਰਗ ਹਰ ਵੇਲੇ ਕਿਸਾਨ ਜਥੇਬੰਦੀਆਂ ਦੇ ਨਾਲ ਖੜਾ ਹੈ ਤੇ ਖੜਾ ਰਹੇਗਾ। ਤੋ ਇਸ ਵਾਰ ਵੀ ਸਾਰੇ ਜਿਹੜੇ ਪ੍ਰਧਾਨਾਂ ਨੇ ਫੈਸਲਾ ਕੀਤਾ ਹੈ ਕਿ 16 ਤਰੀਕ ਨੂੰ ਮੁਕੰਮਲ ਤੌਰ ਤੇ ਬੰਦ ਰੱਖਿਆ ਜਾਵੇਗਾ। ਤੋ ਮੈਂ ਸਾਰੇ ਆਪਣੇ Dasuya ਵਾਸੀਆਂ ਨੂੰ, ਦੁਕਾਨਦਾਰਾਂ ਨੂੰ ਵੀ ਬੇਨਤੀ ਕਰਦਾ ਕਿ ਆਪਾਂ ਇਹਨਾਂ ਦਾ ਪੁਰਜ਼ੋਰ ਹਮਾਇਤ ਕਰੀਏ ਤੇ Dasuya ਬੰਦ ਨੂੰ ਸਫਲ ਬਣਾਈਏ। ਪਰ ਇੱਕ ਬੇਨਤੀ ਅੰਦਰ ਵੀ ਕੀਤੀ, ਹੁਣ ਫਿਰ ਬਾਜਵਾ ਸਾਹਿਬ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜਾ ਜਾਮ ਹੈ, ਇਸ ਦੇ ਵਿੱਚ ਜਿੱਦਾਂ ਜ਼ਰੂਰੀ ਸੇਵਾਵਾਂ ਹਨ, ਐਂਬੂਲੈਂਸ ਹੈ ਜਾਂ ਕਿਸੇ ਬੱਚੇ ਨੇ ਬਾਹਰ ਦੀ ਫਲਾਈਟ ਫੜਨੀ ਹੈ, ਵਿਆਹ ਸ਼ਾਦੀ ਦੇ ਹੈ, ਕੋਈ ਜੋ ਵੀ ਹੈ, ਉਹਨੂੰ ਲੰਘਾ ਦਿੱਤਾ ਜਾਵੇ। ਸੋ ਇਹਨਾਂ ਨੇ ਕਿਹਾ ਹੈ ਕਿ ਉਹਨੂੰ ਪੂਰਨ ਤੌਰ ਤੇ ਲੰਘਾਇਆ ਜਾਏਗਾ। ਜਿਹੜਾ ਵੀ ਜਾਮ ਹੈ ਉਹ ਬਿਲਕੁਲ ਬੰਦ, ਬਿਲਕੁਲ ਜਾਮ ਨਹੀਂ ਕੀਤਾ ਜਾਏਗਾ। ਜਿਹੜੀ ਜ਼ਰੂਰੀ ਸੇਵਾਵਾਂ ਹੈ ਉਹ ਬਹਾਲ ਕੀਤੀਆਂ ਜਾਣਗੀਆਂ। ਦਸੂਹੇ ਦੇ ਵਿੱਚ ਸਿਰਫ ਮੈਡੀਕਲ ਸਟੋਰ ਤੇ ਡਾਕਟਰ ਹੀ ਖੁੱਲੇ ਰਹਿਣਗੇ, ਬਾਕੀ ਸਾਰੇ ਅਦਾਰੇ ਜਿਹੜੇ ਆ ਮੁਕੰਮਲ ਤੌਰ ਤੇ ਬੰਦ ਰਹਿਣਗੇ। ਸੋ ਆਏ ਹੋਏ ਸਾਰੇ ਕਿਸਾਨ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦੀ ਹਾਂ। ਵਪਾਰੀ ਵਰਗ ਵੀ ਜਿਹੜੀ ਛੋਟੀ ਜਿਹੀ ਆਵਾਜ਼ ਤੇ ਸਾਰੇ ਇਕੱਠੇ ਹੋਇਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੈਂ ਇੱਕ ਵਾਰੀ ਫਿਰ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਆਪਾਂ ਇਹਨਾਂ ਦਾ ਸਾਥ ਦਈਏ ਤੇ 16 ਤਰੀਕ ਨੂੰ ਮੁਕੰਮਲ ਤੌਰ ਤੇ Dasuya ਜਿਹੜਾ ਵਪਾਰੀ ਵਰਗ ਬੰਦ ਕੀਤਾ ਜਾਵੇ। ਧੰਨਵਾਦ ਜੀ। ਵਿੱਚ ਜਦੋਂ ਅਸੀਂ ਵਪਾਰ ਬੰਦ ਦੀ ਕਾਲ ਦਿੱਤੀ ਸੀ, ਮੈਨੂੰ ਲੱਗਦਾ ਇੱਕ ਰੇਹੜੀ ਵੀ ਦਸੂਹੇ 'ਚ ਨਹੀਂ ਸੀ ਲੱਗੀ ਤੇ ਪ੍ਰਸ਼ਾਸਨ ਵੀ ਹੈਰਾਨ ਹੋ ਗਿਆ ਸੀ ਕਿ ਕੀ ਬਣ ਗਿਆ, ਤੇ ਉਹਨਾਂ ਨੂੰ ਪ੍ਰਸ਼ਾਸਨ ਨੂੰ ਉੱਥੋਂ ਚੁਕਾਉਣਾ ਪਿਆ ਸੀ। ਇਹਨਾਂ ਦੀ ਗੱਲ ਬਿਲਕੁਲ ਸਹੀ ਹੈ। ਦੇਖੋ, ਜੇ ਪਿੰਡ 'ਚ ਕਿਸੇ ਦੀ ਲੜਾਈ ਹੋ ਜਾਂਦੀ, ਤਾਂ ਆ ਕੇ ਇੱਥੇ ਕਿਸਾਨ ਬੈਠੇ ਧਰਨੇ ਤੇ ਬਹਿ ਜਾਂਦੇ।
ਹਾਂ ਹਾਂ,
ਇਹ ਜਿਹੜਾ ਮਾਹੌਲ ਆ, ਇਹ ਸਾਨੂੰ ਜਿਹੜਾ ਬਹੁਤ ਦੁੱਖ ਦਿੰਦਾ।
ਸਹੀ ਗੱਲ।
ਇਹਦੇ 'ਚ ਅਸੀਂ ਇੱਕ ਮੁੱਠ ਜੇ ਬਿਲਕੁਲ ਸਾਰਾ ਵਪਾਰ ਮੰਡਲ ਵੀ ਜੇ ਅਸੀਂ ਕਾਲ ਦਿੱਤੀ, ਅੱਗੇ ਤੋਂ ਉਹਨਾਂ ਨੂੰ ਬੇਸ਼ੱਕ ਸੁਚੇਤ ਕਰ ਦਿਓ ਕਿ ਨਿੱਕੀ ਮੋਟੀ ਲੜਾਈ ਜਿਹੜੀ ਆਪਣੇ ਤੱਕ ਸੀਮਤ ਰੱਖਿਆ ਕਰੋ, ਜਿਹੜੀ ਘਰੇਲੂ ਲੜਾਈ ਦੇ ਵਿੱਚ ਨਾ ਪੈਣ।
ਬਿਲਕੁਲ ਬਿਲਕੁਲ ਜੀ।
ਬਾਕੀ ਜਿਹੜੀ ਤੁਹਾਡੀਆਂ ਮੰਗਾਂ ਨੇ, ਉਹਦੇ ਨਾਲ ਅਸੀਂ ਸਹਿਮਤ ਹਾਂ। ਤੁਸੀਂ ਉਹ ਤਾਂ ਅਸੀਂ ਹਾਂ, ਸਾਨੂੰ ਵੀ ਪਤਾ ਸਭ ਕੁਝ। ਤੇ ਬਾਕੀ ਆ ਜਿਹੜਾ ਹੁਣ ਤੁਸੀਂ ਦੱਸਿਆ ਕਿ ਅਸੀਂ ਨਹੀਂ ਉੱਥੇ ਜਾਣਾ ਜਾਂ ਕਿੱਦਾਂ, ਇਹਦੇ ਭਾਰਤ ਬੰਦ ਦੀ ਕਾਲ ਹੈ ਸਾਰਿਆਂ ਵੱਲੋਂ, ਸਾਰੇ ਜਥੇਬੰਦੀਆਂ ਵੱਲੋਂ ਹੈ, ਐਸਕੇਐਮ ਵੱਲੋਂ, ਸੰਯੁਕਤ ਕਿਸਾਨ ਮੋਰਚੇ ਵੱਲੋਂ, ਭਾਰਤ ਲੈਵਲ ਤੇ।
ਐਸਕੇਐਮ ਵੱਲੋਂ, ਐਸਕੇਐਮ ਸੰਯੁਕਤ ਕਿਸਾਨ ਮੋਰਚਾ, ਭਾਰਤ ਲੈਵਲ ਤੇ।
ਠੀਕ।
ਬਟ ਜਿਹੜਾ ਆਪਾਂ ਹਾਈਵੇ ਤੇ ਕਹਿ ਦਿੰਦੇ ਨਾ, ਜਿਹਨੂੰ ਆਪਾਂ ਵੇਖੋ ਆਪਾਂ ਕਰ ਲੈਂਦੇ ਹਾਂ ਜ਼ਰੂਰ, ਲੇਕਿਨ ਲੋਕ ਪਰੇਸ਼ਾਨ ਬਹੁਤ ਹੁੰਦੇ।
ਹਾਂਜੀ, ਬਿਲਕੁਲ ਬਿਲਕੁਲ।
ਵੇਖੋ, ਉਹਨਾਂ 'ਚ ਬਿਮਾਰ ਬੰਦੇ ਵੀ ਨੇ, ਉਹਨਾਂ 'ਚ ਕੋਈ ਹੋਰ ਵੀ ਨੇ, ਕੋਈ ਪ੍ਰੋਬਲਮ ਵਾਲੇ ਵੀ, ਕੋਈ ਜਾਣ ਵਾਲੇ ਵੀ ਨੇ, ਕੋਈ ਦਿੱਕਤ ਹੈ। ਉਹ ਅਸੀਂ ਕੱਲ੍ਹ ਗਏ ਹਾਂ ਕਿੱਥੋਂ, ਚੰਡੀਗੜ੍ਹ ਤੇ ਘੁੰਮ ਕੇ 12-14 ਘੰਟੇ ਦਿੱਲੀ ਪਹੁੰਚੇ, ਹੈ ਨਾ। ਚਲੋ, ਉਹ ਉਹਨਾਂ ਦੇ ਬਿਲਕੁਲ ਸਹੀ ਹੈ ਕੰਮ ਸਾਰਾ ਜਿਹੜਾ ਕਰ ਰਹੇ ਨੇ, ਉਹ ਸਾਡੇ ਪਿੱਛੇ ਹੀ ਕਰ ਰਹੇ ਨੇ, ਪਰ ਅਸੀਂ ਥੋੜ੍ਹਾ ਜਿਹਾ ਲੋਕਾਂ ਦਾ ਧਿਆਨ ਜ਼ਰੂਰ ਰੱਖੀਏ। ਮੈਂ ਕਹਿੰਦਾ ਪੂਰਾ ਵਪਾਰ ਮੰਡਲ ਬੰਦ ਰੱਖੋ, ਪੂਰੀਆਂ ਦੁਕਾਨਾਂ ਬੰਦ ਰੱਖੋ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਬਟ ਜਿਹੜਾ ਹਾਈਵੇ ਰੋਕਣਾ ਜਾਂ ਆਉਣ ਜਾਣ, ਉਹ ਥੋੜ੍ਹਾ ਜਿਹਾ ਸੋਚ ਲਓ, ਥੋੜ੍ਹਾ ਜਿਹਾ ਤੁਸੀਂ ਸਿਆਣੇ ਹੋ। ਮੈਂ ਸਮਝਦਾ ਇਹਦੇ 'ਚ ਨਾ ਨੈਗੇਟਿਵ ਪੁਆਇੰਟ ਬਹੁਤ ਜਾਂਦੇ ਨੇ। ਇਹ ਮੇਰੀ ਬੇਨਤੀ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।